ਚਲੋ ਚਮਕੀਲੇ ਹੋਣੀ ਤੇ ਸ਼ਾਗਿਰਦ ਹੀ ਸੀਗੇ, ਪਾਰਸ ਹੋਣੀ ਸ਼ਾਗਿਰਦ ਹੀ ਸੀਗੇ।
ਸ਼ਾਗਿਰਦ ਸੀ।
ਸਕੂਟਰ ਤਿਲਕ ਗਿਆ ਤੇ ਗਿੱਟੇ ਨੂੰ ਮੋਚ ਆ ਗਈ, ਮੋਚ ਵੀ ਜ਼ਿਆਦਾ ਆ ਗਈ, ਜਿਹੜਾ ਮਤਲਬ ਪਲਸਤਰ ਲਾਉਣਾ ਪਿਆ ਉਹ ਫਿਰ ਇਹਨੇ ਛਿੰਦੇ ਨੇ ਦੱਸਿਆ, ਕਹਿੰਦਾ ਵੀ ਉਦਣ ਦਿਨ ਮੰਗਲਵਾਰ ਸੀ, ਮੈਂ ਐਵੇਂ ਪੈਗ ਲਾ ਬੈਠਾ ਤੇ ਮੈਨੂੰ ਲੱਗਦਾ ਵੀ ਇਹ ਮੰਗਲਵਾਰ ਤੇ ਵੀਰਵਾਰ ਨਹੀਂ ਇੱਦਾਂ ਦੀ ਗਲਤੀ ਕਰਨੀ ਚਾਹੀਦੀ।
ਜੀ। ਅੱਛਾ।
ਉਹ ਅਸੀਂ ਪਤਾ ਕਰਨਗੇ, ਪਲਸਤਰ ਲੱਗਿਆ ਹੋਇਆ ਇਹਦੇ ਘਰੇ। ਤੇ ਜਿਹੜਾ Kuldip Paaras ਆ ਉਹ ਵੀ ਆਇਆ, ਮਤਲਬ ਦਿਨ ਬਹੁਤ ਬੀਤ ਚੁੱਕੇ ਸੀਗੇ 5, 6, 7 ਦਿਨ ਬੀਤ ਗਏ ਸੀ।
ਜੀ,
ਮੈਂ ਤਾਂ ਚੰਡੀਗੜ੍ਹੋਂ ਗਿਆ ਤੇ ਉਹ ਪਾਰਸ ਜਿਹੜਾ ਲੋਕਲ ਸੀ, ਇਹਦਾ ਸ਼ਾਗਿਰਦ, ਲਾਡਲੇ ਸ਼ਾਗਿਰਦਾਂ 'ਚ, ਉਹ ਵੀ ਆਇਆ ਪਤਾ ਲੈਣ ਵੀ ਕਿੱਦਾਂ ਹੋਇਆ ਉਸਤਾਦ ਜੀ। ਤੇ ਹੁਣ ਉਹ ਉਸਤਾਦ ਤੇ ਸ਼ਾਗਿਰਦ ਦੀ ਜਿਹੜੀ ਪਿਆਰੀ ਨੋਕ ਝੋਕ ਹੋਈ, ਉਹ ਕਮਾਲ ਸੀਗੀ। ਉਹਦੇ 'ਚ ਕੀ ਹੋਇਆ ਵੀ ਛਿੰਦਾ ਕਹਿੰਦਾ, ਨਾ ਆ ਗਿਆ ਤੈਨੂੰ ਚੇਤਾ ਹੁਣ, ਸਾਰਾ ਜੱਗ ਜਹਾਨ ਮੇਰਾ ਪਤਾ ਕਰ ਗਿਆ, ਤੈਨੂੰ ਹੁਣ ਚੇਤਾ ਆਇਆ ਹਫ਼ਤੇ ਬਾਅਦ। ਤੇ Kuldip Paaras ਚੁੱਪ। ਤੇ ਛਿੰਦਾ ਕਹਿੰਦਾ, ਉੱਧਰ ਦੇਖ ਲਾ ਜਲੰਧਰ ਦੀ ਮਿਸਾਲ, ਪੂਰਨ ਸ਼ਾਹ ਕੋਟੀ ਦਾ ਐਕਸੀਡੈਂਟ 'ਚ ਸੱਟ ਲੱਗ ਗਈ, ਉਹ ਸ਼ਿੰਗਾਰ ਹਸਪਤਾਲ 'ਚ ਦਾਖਲ ਆ, ਉਹਦਾ ਜਿਹੜਾ ਸ਼ਾਗਿਰਦ ਆ ਹੰਸਰਾਜ, ਉਦਣ ਦਾ ਪ੍ਰੋਗਰਾਮ ਛੱਡੀ ਬੈਠਾ ਵੀ ਉਸਤਾਦ ਜੀ ਨੂੰ ਹਸਪਤਾਲੋਂ ਛੁੱਟੀ ਮਿਲੂ, ਘਰੇ ਜਾਣਗੇ, ਮੈਂ ਤਾਂ ਤਾਂ ਪ੍ਰੋਗਰਾਮ ਸ਼ੁਰੂ ਕਰੂੰਗਾ, ਨਹੀਂ ਮੈਂ ਉਨੇ ਦਿਨ ਪ੍ਰੋਗਰਾਮ ਨਹੀਂ ਕਰਦਾ।
ਅੱਛਾ।
ਉਹ ਵੀ ਉਸਤਾਦ ਸ਼ਾਗਿਰਦ ਆ, ਇੱਧਰ ਵੀ ਉਸਤਾਦ ਸ਼ਾਗਿਰਦ ਆ, ਆ ਗਿਆ 7 ਦਿਨਾਂ ਬਾਅਦ ਪਤਾ ਕਰਨ। Kuldip Paaras ਪਤਾ ਕੀ ਕਹਿੰਦਾ, ਨੀਵੀਂ ਜਿਹੀ ਪਾ ਕੇ, ਉਹ ਜੀ ਹੰਸਰਾਜ ਦੇ ਉਸਤਾਦ 'ਚ ਕੋਈ ਗੁਣ ਹੋਊਗਾ?